6 ਪੋਹ ਦੀ ਰਾਤ 1761 ਬਿਕਰਮੀ ਸੰਮਤ ਨੂੰ ਗੁਰਦੇਵ ਅਨੰਦਪੁਰ ਛੱਡਦੇ ਨੇ। 7 ਪੋਹ ਨੂੰ ਅੰਮ੍ਰਿਤ ਵੇਲੇ ਸਰਸਾ ਦੇ ਕੰਢੇ ਯੁੱਧ ਹੁੰਦਾ ਹੈ। ਪਰਿਵਾਰ ਤਿੰਨ ਹਿੱਸੇ ਵਿਛੜਿਆ। ਬਾਬਾ ਜੋਰਾਵਰ ਸਿੰਘ, ਫਤਿਹ ਸਿੰਘ ਮਾਤਾ ਗੁਜਰੀ ਨਾਲ ਇੱਕ ਦਿਸ਼ਾ ਚਲੇ ਗਏ। ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ, ਮਾਮਾ ਕਿਰਪਾਲ ਚੰਦ, ਭਾਈ ਮਨੀ ਸਿੰਘ ਰੋਪੜ, ਸੋਹਾਣਾ, ਇਹਨਾਂ ਸ਼ਹਿਰਾਂ ਨੂੰ ਲੰਘਦੇ ਹੋਏ ਦਿੱਲੀ ਚਲੇ ਗਏ। ਤੀਸਰਾ ਹਿੱਸਾ ਪਰਿਵਾਰ ਦਾ ਗੁਰੂ ਗੋਬਿੰਦ ਸਿੰਘ ਮਹਾਰਾਜ, ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਜੁਝਾਰ ਸਿੰਘ, ਪੰਜ ਪਿਆਰੇ ਸਾਹਿਬਾਨ ਅਤੇ ਪਿਆਰੇ ਸਿੰਘ ਇਹ 7 ਪੋਹ ਦੀਆਂ ਸ਼ਾਮਾਂ ਚਮਕੌਰ ਦੀ ਗੜ੍ਹੀ ਪਹੁੰਚਦੇ ਨੇ। ਦੁਨੀਆ ਦਾ ਸਭ ਤੋਂ ਅਸਾਵਾਂ ਤੇ ਵੱਡਾ ਯੁੱਧ 8 ਪੋਹ ਨੂੰ ਚਮਕੌਰ ਦੀ ਗੜ੍ਹੀ ਲੜਿਆ ਜਾਂਦਾ ਹੈ। ਯੁੱਧ ਦੋ ਹੋਰ ਵੀ ਬਹੁਤ ਪ੍ਰਫੁੱਲਤ ਹੋਏ, ਵੱਡੇ ਹੋਏ। ਇੱਕ ਹੈ ਮਹਾਭਾਰਤ ਦਾ ਯੁੱਧ ਪਾਂਡਵਾਂ ਤੇ ਕੌਰਵਾਂ ਦਰਮਿਆਨ। ਅਸਾਵਾਂ ਯੁੱਧ ਇਸ ਲਈ ਨਹੀਂ ਆਖੀਦਾ ਉਸ ਨੂੰ ਕਿਉਂਕਿ ਦੋਨੋਂ ਤਰਫ ਹੀ ਰਾਜੇ ਨੇ, ਪਾਂਡਵ ਵੀ ਰਾਜੇ ਨੇ, ਕੌਰਵ ਵੀ ਰਾਜੇ ਨੇ। ਪਾਂਡਵਾਂ ਦੀ ਪਿੱਠ ਤੇ ਸ੍ਰੀ ਕ੍ਰਿਸ਼ਨ ਮਹਾਰਾਜ ਖਲੋਤੇ ਨੇ, ਇਸ ਕਰਕੇ ਯੁੱਧ ਜਿੱਤ ਗਏ। ਸੋਰਸਿਸ ਦੀ ਕਮੀ ਕੋਈ ਨਹੀਂ, ਚੰਗੇ ਹਥਿਆਰ, ਚੰਗੇ ਸਿੱਖੇ ਹੋਏ ਸੂਰਮੇ ਨੇ ਦੋਨਾਂ ਧਿਰਾਂ ਦੇ ਕੋਲ। ਸ਼੍ਰੀ ਰਾਮਚੰਦਰ ਮਹਾਰਾਜ ਦਾ ਯੁੱਧ ਹੁੰਦਾ ਹੈ ਰਾਵਣ ਦੇ ਨਾਲ, ਦੋਨੋਂ ਹੀ ਰਾਜੇ ਨੇ, ਲੰਕਾਪਤ ਰਾਵਣ ਵੀ ਤੇ ਅਯੁੱਧਿਆਪਤ ਸ਼੍ਰੀ ਰਾਮਚੰਦਰ ਜੀ। ਧਰਮ ਦੀ ਜਿੱਤ ਹੋਈ, ਰਾਵਣ ਹਾਰਦਾ ਹੈ। ਹੁਣ ਇਹ ਜਿਹੜਾ ਚਮਕੌਰ ਦੀ ਗੜ੍ਹੀ ਵਿਚਲਾ ਯੁੱਧ ਹੈ, ਇੱਥੇ ਇੱਕ ਤਰਫ ਧਰਮ ਦਾ ਬਾਦਸ਼ਾਹ, ਦੀਨ ਦਾ ਬਾਦਸ਼ਾਹ, ਇੱਕ ਫਕੀਰ ਹੈ, ਗੁਰੂ ਨਾਨਕ ਦਾ ਗੱਦੀ ਨਸ਼ੀਨ ਗੁਰੂ ਗੋਬਿੰਦ ਸਿੰਘ। ਇੱਕ ਤਰਫ ਹਿੰਦੁਸਤਾਨ ਦਾ ਬਾਦਸ਼ਾਹ ਔਰੰਗਜ਼ੇਬ ਹੈ। ਫਾਰਸੀ ਦੇ ਵਿੱਚ ਇਹ ਬੋਲ ਪ੍ਰਗਟ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪੁੱਛੋ ਜੀ, ਇਹ ਯੁੱਧ ਅਸਾਵਾਂ ਕਿਵੇਂ ਹੋਇਆ? ਉਹ ਜਵਾਬ ਦਿੰਦੇ ਨੇ, ਗੁਰ ਸਿੰਘ ਚੇ ਕਾਰੇ ਕੁਨਦ ਚਿਹਲ ਨਰ ਕੇ ਦਹਲਕ ਬਰਾਇਦ ਬਰੋ ਬੇਖਬਰ।